ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਕਰਦੇ ਹਾਂ ਜੀ ਅੱਜ ਦੇ vlog ਦੀ ਸ਼ੁਰੂਆਤ। ਜਿਹੜੇ ਵੀ ਵੀਡੀਓ ਤੇ ਨਵੇਂ ਵੀਵਰਸ ਨੇ, ਉਹਨਾਂ ਨੂੰ ਰਿਕਵੈਸਟ ਆ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਪਲੀਜ਼ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ। ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਵੀ ਤੁਹਾਡੇ vlog ਕਿਹੋ ਜਿਹੇ ਹੁੰਦੇ ਨੇ, ਤਾਂ ਕਿਸ ਚੀਜ਼ ਤੇ ਆਪਾਂ vlog ਬਣਾਈਏ, ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ, ਇਹ ਕਿਸ ਗੁਰੂ ਘਰ ਦੇ ਜਿਹੜੇ ਦਰਸ਼ਨ ਨੇ ਆਪਾਂ ਕਰਵਾ ਰਹੇ ਹਾਂਗੇ, ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵਿਸਥਾਰਪੂਰਵਕ ਜਾਣਕਾਰੀ। ਤੇ ਜੇਕਰ ਜੀ ਤੁਹਾਡੇ ਪਸ਼ੂ ਖਰਾਬ ਹੋ ਜਾਂਦੇ ਨੇ, ਪਸ਼ੂਆਂ ਦੇ ਵਿੱਚ ਵਾਧਾ ਨਹੀਂ ਹੈਗਾ, ਤਾਂ ਇਹ ਤੁਸੀਂ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ, ਜਿਹੜਾ ਕਿ ਤੁਸੀਂ ਮੇਨ ਫਰੰਟ ਦੇ ਉੱਪਰ ਗੁਰੂ ਗੁਰੂ ਘਰ ਦੀ ਮੇਨ ਡਿਊਟੀ ਦੇ ਉੱਪਰ ਲਿਖਿਆ ਹੋਇਆ ਦੇਖ ਚੁੱਕੇ ਹੋ, ਇਹ ਜੀ ਉੱਥੇ ਗੁਰੂ ਘਰ ਟਾਹਲੀਆਣਾ ਸਾਹਿਬ, ਇੱਥੇ ਜੀ ਤੁਸੀਂ ਆਪਣੇ ਪਸ਼ੂਆਂ ਦਾ ਦੁੱਧ ਚੜ੍ਹਾ ਸਕਦੇ ਹੋ ਰੋਜ਼। ਜੇ ਤੁਹਾਡਾ ਪਸ਼ੂ ਖਰਾਬ ਆ, ਨਹੀਂ ਗੱਭਣ ਹੋ ਰਿਹਾ, ਤਾਂ ਤੁਸੀਂ ਉੱਥੇ ਸੁੱਖ ਸੁੱਖ ਕੇ ਇਸ ਤੋਂ ਬਾਅਦ ਸੂਣ ਤੋਂ ਬਾਅਦ ਜਿਹੜਾ ਤੁਸੀਂ ਦੁੱਧ ਆ ਉੱਥੇ ਚੜ੍ਹਾ ਕੇ ਆ ਸਕਦੇ ਹੋ। ਇਹ ਗੁਰੂ ਘਰ 'ਚ ਜਾਣ ਨਾਲ ਜੀ ਬਹੁਤ ਜ਼ਿਆਦਾ ਪਸ਼ੂਆਂ ਦੇ ਵਿੱਚ ਵਾਧਾ ਹੁੰਦਾ ਗਾ। ਅਤੇ ਇੱਥੇ ਜੀ ਤੁਸੀਂ ਚਾਰ ਕਿੱਲੀਆਂ ਲੈ ਕੇ ਜਾਣੀਆਂ ਨੇ, ਟਾਹਲੀਆਂ ਨਾਲ, ਟਾਹਲੀ ਦੀਆਂ ਬਣੀਆਂ ਹੋਈਆਂ ਹੋਣ, ਅਤੇ ਹੋ ਸਕਦਾ ਵੀ ਹੋਰ ਵੀ ਜਿਹੜੀਆਂ ਕੀਲੀਆਂ ਨੇ ਵੈਸੇ ਚੜ੍ਹਾਈਆਂ ਜਾਂਦੀਆਂ ਨੇ, ਜ਼ਿਆਦਾਤਰ ਜੀ ਚੰਗੀਆਂ ਮੰਨੀਆਂ ਜਾਂਦੀਆਂ ਨੇ ਟਾਹਲੀ ਦੀਆਂ ਕੀਲੀਆਂ। ਟਾਹਲੀ ਦੀ ਲੱਕੜ ਤੋਂ ਤਿਆਰ ਕੀਲੀਆਂ ਨੇ ਜਿਹੜੀਆਂ ਇੱਥੇ ਚੜ੍ਹਾਈਆਂ ਜਾਂਦੀਆਂ ਨੇ ਬਾਬਾ ਜੀ ਦੇ ਸਥਾਨ 'ਤੇ ਜੀ। ਦੋਜ, ਦੇਸੀ ਘਿਓ ਜੋਤ ਦੀ ਅਤੇ ਗੁੜ ਅਤੇ ਬਾਕੀ ਸਿੱਧਾ ਜਿਹੜਾ ਉਹ ਸਾਰਾ ਬਾਬਾ ਜੀ ਦੇ ਸਥਾਨ 'ਤੇ ਚੜ੍ਹਾਇਆ ਜਾਂਦਾ ਜੀ। ਅਤੇ ਜਦੋਂ ਵੀ ਤੁਹਾਡੇ ਪਸ਼ੂ ਖਰਾਬ ਹੁੰਦੇ ਨੇ ਤਾਂ ਤੁਸੀਂ ਇਹ ਗੁਰੂ ਘਰ 'ਚ ਜਾ ਕੇ ਦੇਖਿਓ, ਤਾਂ ਤੁਹਾਡੀ ਜਿਹੜੀ ਮੁੰਨੀ ਆ ਉਹਦੇ ਉੱਤੇ ਲਾਜ਼ਮੀ ਵਾਧਾ ਹੋਊਗਾ ਜੀ। ਅਤੇ ਇਹ ਸਾਡਾ ਸੌ ਪਰਸੈਂਟ ਜੀ ਅਜ਼ਮਾਇਆ ਹੋਇਆ ਫਾਰਮੂਲਾ ਗਾ। ਅਸੀਂ ਸ਼ੁਰੂ 'ਚੋਂ ਜੀ, ਮੇਰੀ ਸਾਸੂ ਮਾਂ ਜਿਹੜੇ ਸੀ, ਇਹ ਅਸੀਂ ਇਸ ਗੁਰੂ ਘਰ ਵਿੱਚ ਜਾਂਦੇ ਹੁੰਦੇ ਸੀ, ਅਤੇ ਜਦੋਂ ਗੁਰੂ ਘਰ 'ਚ ਜਾਂਦੇ ਹੁੰਦੇ ਸੀ ਤਾਂ ਆਪਣੇ ਘਰੇ ਬਹੁਤ ਜ਼ਿਆਦਾ ਵਾਧਾ ਸੀ, ਅਤੇ ਮੇਰੀ ਮੰਮੀ ਵੀ ਉਹਨਾਂ ਤੋਂ ਜਾਣਾ ਔਖਾ ਹੋ ਗਿਆ, ਲੱਗਣ ਲੱਗ ਗਿਆ, ਤਾਂ ਇਹ ਕਹੇ ਬਾਬਾ ਜੀ ਸਾਡੀ ਤਾਂ ਇੱਥੋਂ ਹੀ ਸਵੀਕਾਰ ਕਰਿਓ ਬੇਨਤੀ, ਵੀ ਹੁਣ ਵੀ ਸਾਥੋਂ ਆਇਆ ਨਹੀਂ ਜਾਣਾ। ਅਤੇ ਇਸ ਤੋਂ ਬਾਅਦ ਜੀ ਜਿਹੜਾ ਸਾਡੇ ਪਸ਼ੂਆਂ ਦੇ ਵਿੱਚ ਬਿਲਕੁਲ ਵਾਧਾ ਹੋਣੋਂ ਹਟ ਗਿਆ। ਘੱਟੋ ਘੱਟ ਛੇ ਸੱਤ ਪਸ਼ੂ ਜੀ, ਇੱਕ ਦੋ ਪਸ਼ੂ ਰਹਿ ਗਏ ਉਦੋਂ, ਅਤੇ ਹੋਈ ਗਏ ਜੀ ਦਸ ਬਾਰਾਂ ਸਾਲ ਪਹਿਲਾਂ ਦੀ ਗੱਲ। ਅਤੇ ਉਸ ਟਾਈਮ ਜੀ ਫਿਰ ਪਸ਼ੂਆਂ ਦੇ ਵਿੱਚ ਬਿਲਕੁਲ ਵਾਧਾ ਨਹੀਂ ਹੋਇਆ। ਤਾਂ ਇਸ ਤੋਂ ਬਾਅਦ ਜੀ ਅਸੀਂ ਦੁਬਾਰਾ ਸ਼ੁਰੂ ਤੋਂ ਫਿਰ ਦੁਬਾਰਾ ਬਾਬਾ ਟਾਹਲੀਆਣਾ ਸਾਹਿਬ ਜਾਣ ਲੱਗ ਗਏ, ਅਤੇ ਹੁਣ ਜੀ ਸਾਡੇ ਸੁੱਖ ਨਾਲ ਮੁੰਨੀ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਗਾ। ਅਤੇ ਆਪਣੇ ਜੀ ਕਦੇ ਵੀ ਅਸੀਂ ਕੋਈ ਝੋਟੀ ਆ ਜਿਹੜੀ ਕਦੇ ਵੀ ਅਸੀਂ ਆਏਂ ਨਹੀਂ ਸਿੱਟੀ, ਅਕਸਰ ਝੋਟੀ ਕਦੇ ਵੀ ਵੇਚੀ ਨਹੀਂ ਹੈਗੀ। ਪਰਮਾਤਮਾ ਦੀ ਕਿਰਪਾ ਨਾਲ ਜੀ ਆਪਣੇ ਘਰ ਗੱਭਣਾਂ ਹੁੰਦੀਆਂ ਨੇ ਝੋਟੀਆਂ, ਅਤੇ ਵਧੀਆ ਸਿੱਧੇ ਧਾਰੀਂ ਸੂੰਦੀਆਂ ਨੇ।
ਅਤੇ ਇੱਥੇ ਜੀ ਤੁਸੀਂ ਜਿਹੜੀ ਕੜਾਹ ਪ੍ਰਸ਼ਾਦ ਆ ਦੇਗ ਬਾਬਾ ਜੀ ਦੇ ਸਥਾਨ 'ਤੇ ਕਰਵਾ ਸਕਦੇ ਹੋਗੇ। ਤੁਸੀਂ ਜੀ ਆਪਣੇ ਘਰੋਂ ਵੀ ਪ੍ਰਸ਼ਾਦ ਬਣਾ ਕੇ ਲਿਜਾ ਸਕਦੇ ਹੋ, ਨਹੀਂ ਤੁਸੀਂ ਇੱਥੇ ਜੀ ਜਿੰਨੀ ਵੀ ਤੁਹਾਡੀ ਸਰਧਾ ਗੀ, ਸਰਧਾ ਸਮੇਤ ਤੁਸੀਂ ਇੱਥੇ ਗੁਰੂ ਦੀਆਂ ਦੇਗਾਂ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਜਾਂਦੀਆਂ ਨੇ, ਇੱਥੋਂ ਤੁਸੀਂ ਦੇਗ ਜਿਹੜੀ ਆ ਕਰਵਾ ਸਕਦੇ ਹੋਗੇ। ਜਦੋਂ ਵੀ ਤੁਸੀਂ ਕੋਈ ਪਸ਼ੂ ਵੇਚਦੇ ਹੋ ਜੀ, ਉਹਦੇ ਪੈਸੇ ਨੇ ਜਿਹੜੇ ਉਹ ਅਸੀਂ ਪਹਿਲਾਂ ਪੈਸੇ ਜਿਹੜੇ ਚੱਕ ਦਿੰਦੇ ਹੁੰਦੇ ਆਗੇ, ਉਹਦੇ ਵਿੱਚੋਂ ਜੀ ਅਸੀਂ ਕੁਛ ਗੋਲਕ ਦੇ ਵਿੱਚ ਮੱਥਾ ਟੇਕ ਦਿੰਦੇ ਹਾਂ, ਕੁਛ ਜਿਹੜੀ ਦੇਗ ਆ ਉਹ ਕਰਵਾ ਆਉਂਦੇ ਹੁੰਦੇ ਹਾਂ। ਜੇ ਆਪਣਾ ਪਸ਼ੂ ਸੂ ਪਿਆ ਜੀ, ਆਪਣਾ ਪਸ਼ੂ ਘਰ ਰੱਖਿਆ ਹੋਇਆ, ਤਾਂ ਉਸ ਪਸ਼ੂ ਦਾ ਆਪਾਂ ਦੁੱਧ ਅਤੇ ਜੋਤ ਦਾ ਘਿਓ ਜੀ ਡੇਅਰੀ ਪਾਉਣ ਤੋਂ ਪਹਿਲਾਂ ਪਹਿਲਾਂ ਜਿਹੜਾ ਆਪਾਂ ਘਿਓ ਆ ਜੀ ਉਹ ਤਿਆਰ ਕਰਕੇ ਬਾਬਾ ਜੀ ਦਾ ਅਲੱਗ ਕੱਢ ਕੇ ਰੱਖ ਦਿੰਦੇ ਹਾਂ। ਇਹ ਜਿਹੜਾ ਗੁਰਦੁਆਰੇ ਮੱਥਾ ਟੇਕਦਾ ਜੀ, ਇਹ ਟੇਕਦਾ ਪੂਰਨਮਾਸੀ ਵਾਲੇ ਦਿਨ। ਇਹ ਜਿਹੜਾ ਜੋੜ ਮੇਲਾ ਗਾ ਪੂਰਨਮਾਸੀ ਮਹੀਨੇ ਦੇ ਵਿੱਚ ਆਏ ਪੂਰਨਮਾਸੀ ਨੂੰ ਜਿਹੜਾ ਜੋੜ ਮੇਲਾ ਭਰਦਾ ਗਾ ਅਤੇ ਬਹੁਤ ਜ਼ਿਆਦਾ ਰਸ਼ ਹੁੰਦਾ ਜੀ ਇੱਥੇ। ਇਹ ਹੈ ਜਿਹੜੀ ਮੇਨ ਐਂਟਰੀ ਦਰਬਾਰ ਸਾਹਿਬ ਦੀ, ਇੱਥੇ ਬਹੁਤ ਜ਼ਿਆਦਾ ਭੀੜ ਆ ਜੀ। ਅਤੇ ਇਹ ਵੀ ਜੀ ਅਸੀਂ ਵੀਡੀਓ ਬਣਵਾ ਕੇ ਲਿਆਏ ਸੀ, ਮੇਰੇ ਹਸਬੈਂਡ ਆਪਾਂ ਪੂਰਨਮਾਸੀ ਵਾਲੇ ਦਿਨ ਗਏ ਸੀ ਅਤੇ ਉਸ ਦਿਨ ਜੀ ਆਪਾਂ ਜਿਹੜਾ ਦੋਜ ਚੜ੍ਹਾ ਕੇ ਆਏ ਹਾਂ, ਆਪਣੀ ਝੋਟੀ ਸੂਈ ਸੀ ਜਿਹੜੀ ਪਹਿਲਣ ਝੋਟੀ ਸੂਈ ਹੈਗੀ, ਉਹਦੀ ਆਪਾਂ ਦੋਜ ਚੜ੍ਹਾ ਕੇ ਆਂਦੀ ਹੈ ਜੀ, ਨਾਲੇ ਦੇਗ ਕਰਵਾ ਕੇ ਆਂਦੀ ਹੈ, ਨਾਲੇ ਜੋਤ ਦਾ ਘਿਓ ਜਿਹੜਾ ਆਪਣਾ ਬਣਾਇਆ ਪਿਆ ਸੀ ਉਹ ਆਪਾਂ ਜੋਤਾਂ ਦੇ ਵਿੱਚ ਪਾ ਆਂਦਾ। ਅਤੇ ਇਹ ਵੀ ਆਪਣੀ ਝੋਟੀ ਜੀ ਢਾਈ ਸਾਲਾਂ ਦੀ ਹੋ ਕੇ ਉਹ ਹੋਈ ਆ, ਵੈਸੇ ਤਾਂ ਦੋ ਸਾਲ ਦੀ ਗੱਭਣ ਹੋ ਗਈ ਸੀ ਜੀ, ਫਿਰ ਇਹ ਨਾ ਚਾਰ ਪੰਜ ਮਹੀਨਿਆਂ ਦਾ ਵੀ ਦੱਬਾ ਕੱਢ ਗਈ ਸੀ। ਇਸ ਤੋਂ ਬਾਅਦ ਜੀ ਫਿਰ ਮੱਥਾ ਟੇਕਿਆ, ਬਾਬਾ ਜੀ ਨੂੰ ਬੇਨਤੀ ਕੀਤੀ ਤਾਂ ਆਪਣੀ ਜਿਹੜੀ ਝੋਟੀ ਆ ਜੀ ਅਤੇ ਇਹ ਫਿਰ ਮੰਨ ਕੇ ਚੱਲੋ ਜੀ ਢਾਈ ਕੁ ਸਾਲ ਦੀ ਗੱਭਣ ਹੋ ਗਈ ਸੀ। ਇਸ ਤੋਂ ਬਾਅਦ ਜੀ ਫਿਰ ਹੁਣ ਆਪਣੀ ਮੱਝ ਝੋਟੀ ਸੂ ਪਈ, ਹੁਣ ਆਪਾਂ ਇਹਦਾ ਜਿਹੜਾ ਜੋਤਾਂ ਦਾ ਘਿਓ ਅਤੇ ਦੋਜ ਆ ਜਿਹੜੀ ਉਹ ਬਾਬਾ ਜੀ ਦੇ ਸਥਾਨ 'ਤੇ ਚੜ੍ਹਾ ਆਂਦੀ। ਇਹ ਹੈ ਜੀ ਗੁਰਦੁਆਰਾ ਸ੍ਰੀ ਮੰਜੀ ਸਾਹਿਬ। ਅਤੇ ਇੱਥੇ ਜੀ ਜਿਹੜੇ ਆਪਾਂ ਕੀਲੀਆਂ ਨੇ ਉਹ ਆਪਾਂ ਇਹਦੇ ਉੱਤੇ ਵੀ ਇੱਕ ਸਾਈਡ ਦੇ ਬਣਿਆ ਹੋਇਆ ਜਗ੍ਹਾ ਬਾਬਾ ਜੀ ਦਾ ਕੱਚਾ ਥਾਂ ਰੱਖਿਆ ਹੋਇਆ, ਉੱਥੇ ਜੋ ਕੀਲੀਆਂ ਵੀ ਗੱਡੀਆਂ ਜਾਂਦੀਆਂ ਨੇ, ਉੱਥੇ ਤੁਸੀਂ ਚਾਰ ਕੀਲੀਆਂ ਚੜ੍ਹਾ ਕੇ ਜੀ ਦੋ ਕੀਲੀਆਂ ਲੈ ਕੇ ਆ ਸਕਦੇ ਹੋਗੇ। ਅਤੇ ਇਹ ਗੁਰਦੁਆਰਾ ਜੀ ਇੱਥੇ ਵੀ ਜਿਹੜਾ ਮਹਾਰਾਜ ਦਾ ਸਰੂਪ ਰੱਖਿਆ ਹੋਇਆ ਹੈਗਾ ਅਤੇ ਇੱਥੇ ਵੀ ਜਿਹੜਾ ਮੱਥਾ ਹੈਗਾ ਟੇਕਿਆ ਜਾਂਦਾ ਹੈਗਾ। ਅਤੇ ਬਹੁਤ ਜ਼ਿਆਦਾ ਜੀ ਸਰਧਾ, ਜਦੋਂ ਆਪਾਂ ਸਰਧਾ ਨਾਲ ਜਾਂਦੇ ਹਾਂ ਤਾਂ ਇਹ ਗੁਰੂ ਘਰ 'ਚ ਜੀ ਮੱਝਾਂ ਰੋਜ਼ ਚੜ੍ਹਾ ਕੇ ਆਉਂਦੇ ਹਾਂ ਤਾਂ ਬਹੁਤ ਜ਼ਿਆਦਾ ਫਾਇਦਾ ਹੁੰਦਾ ਜੀ। ਜੇਕਰ ਸਾਡੇ ਪਸ਼ੂ ਖਰਾਬ ਨੇ, ਤੁਹਾਡੀ ਪਸ਼ੂਆਂ ਦੀ ਮੁੰਨੀ ਵਿੱਚ ਵਾਧਾ ਨਹੀਂ, ਤਾਂ ਤੁਸੀਂ ਇੱਕ ਵਾਰ ਜ਼ਰੂਰ ਇਸ ਗੁਰੂ ਘਰ ਦੇ ਦਰਸ਼ਨ ਕਰਕੇ ਆਇਓ ਜੀ ਅਤੇ ਇੱਥੇ ਮੱਥਾ ਟੇਕ ਕੇ ਆਇਓ ਤਾਂ ਬਹੁਤ ਜ਼ਿਆਦਾ ਤੁਹਾਨੂੰ ਫਾਇਦਾ ਹੋਊਗਾ। ਅਸੀਂ ਸ਼ੁਰੂ ਤੋਂ ਜੀ ਇਸ ਗੁਰੂ ਘਰ ਦੇ ਨਾਲ ਜੁੜੇ ਹੋਏ ਆਂਗੇ ਅਤੇ ਮੇਰੀ ਪੇਕੇ ਪਿੰਡ ਵੀ ਸਾਡੇ ਕੋਟ ਦੁੰਨੇ ਫੈਮਿਲੀ, ਉਹ ਵੀ ਸਾਰੇ ਇੱਥੇ ਹੀ ਗੁਰੂ ਘਰ ਆਪਾਂ ਦੋਜ ਚੜ੍ਹਾ ਕੇ ਆਉਂਦੇ। ਜਦੋਂ ਵੀ ਕੋਈ ਪਸ਼ੂ ਸੂੰਦਾ, ਹੋ ਸਕਦਾ ਤੁਹਾਡੇ ਦੋ ਪਸ਼ੂ ਇਕੱਠੇ ਸੂਪੇ ਤਾਂ ਇਕੱਠਿਆਂ ਦਾ ਵੀ ਤੁਸੀਂ ਚੜ੍ਹਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਤੁਹਾਡੇ ਇੱਕ ਪੂਰਨਮਾਸੀ ਨਹੀਂ ਜਾ ਜਾਂਦਾ ਤਾਂ ਤੁਸੀਂ ਦੂਸਰੀ ਪੂਰਨਮਾਸੀ ਜਾ ਸਕਦੇ ਹੋ, ਦੂਸਰੀ ਨਹੀਂ ਤੀਸਰੀ ਨਹੀਂ, ਕੋਈ ਗੱਲ ਨਹੀਂ। ਬਾਬਾ ਜੀ ਦਾ ਆਪਾਂ ਜਿਹੜਾ ਜੋਤ ਦਾ ਘਿਓ ਉਹ ਅਲੱਗ ਚੱਕ ਕੇ ਰੱਖ ਦਿਓ, ਬਸ ਉਹਨੂੰ ਜੂਠਾ ਹੱਥ ਨਾ ਲਗਾਇਓ, ਤਾਂ ਕੋਈ ਚੱਕਰ ਨਹੀਂ ਹੈਗਾ ਜੀ, ਬਾਬਾ ਜੀ ਮਨਜ਼ੂਰ ਕਰਦੇ ਨੇ।
ਅਤੇ ਇਹ ਵੀ ਗੁਰਦੁਆਰਾ ਜੀ, ਉੱਥੇ ਕਈ ਗੁਰੂ ਘਰ ਬਣੇ ਹੋਏ ਨੇ ਜੀ ਟਾਹਲੀਆਣਾ ਸਾਹਿਬ। ਅਤੇ ਇਹ ਵੀ ਇਸ ਦਰਬਾਰ ਸਾਹਿਬ 'ਚ ਮੱਥਾ ਟੇਕਣ ਤੋਂ ਬਾਅਦ ਇਸ ਗੁਰੂ ਘਰ ਦੇ ਵਿੱਚ ਮੱਥਾ ਟੇਕਿਆ ਜਾਂਦਾ ਹੈਗਾ। ਅਤੇ ਬਾਕੀ ਜੀ ਇਸ ਤੋਂ ਬਾਅਦ ਜੀ ਆਪਾਂ ਜਿਹੜਾ ਟਾਹਲੀਆਣਾ ਸਾਹਿਬ ਗੁਰਦੁਆਰਾ ਬਣਿਆ ਹੋਇਆ, ਟਾਹਲੀ ਜਿੱਥੇ ਬਾਬਾ ਜੀ ਦੀ ਟਾਹਲੀ ਸਥਾਪਿਤ ਹੈਗੀ, ਇਸ ਤੋਂ ਬਾਅਦ ਜੀ ਹੁਣ ਆਪਾਂ ਉੱਧਰ ਜਿਹੜਾ ਮੱਥਾ ਟੇਕਾਂਗੇ। ਇਹ ਜਿਹੜੀ ਬੈਕ ਸਾਈਡ ਦੀ ਐਂਟਰੀ ਹੈ ਜੀ, ਇੱਧਰ ਦੀ ਮੱਥਾ ਟੇਕ ਕੇ ਗੁਰੂ ਘਰ ਤੋਂ ਜੀ ਹੁਣ ਬੈਕ ਸਾਈਡ ਵਿੱਚ ਜਾ ਕੇ ਆਪਾਂ ਉੱਧਰ ਗੁਰੂ ਘਰ ਜਿਹੜਾ ਮੱਥਾ ਟੇਕਿਆਂਗੇ। ਇੱਥੇ ਜੀ ਕੀਲੀਆਂ ਨੇ ਜਿਹੜੀਆਂ ਚੜ੍ਹਾਈਆਂ ਜਾਂਦੀਆਂ, ਜਿਹੜੀਆਂ ਆਪਾਂ ਕੀਲੀਆਂ ਤੁਸੀਂ ਘਰੋਂ ਵੀ ਲਿਜਾ ਸਕਦੇ ਹੋ, ਨਹੀਂ ਉੱਥੇ ਜੀ ਕਿਸੇ ਬਾਹਰ ਆਪਾਂ ਨੂੰ ਵਿਕਦੀਆਂ ਮਿਲ ਵੀ ਜਾਂਦੀਆਂ ਨੇ, ਬਹੁਤ ਜਿਹੜੀਆਂ ਜਿਹੜੀਆਂ ਦੁਕਾਨਾਂ ਹੁੰਦੀਆਂ ਨੇ ਉੱਥੋਂ ਵੀ ਮਿਲ ਜਾਂਦੀਆਂ ਨੇ। ਇੱਥੇ ਜੇ ਚਾਰ ਕੀਲੀਆਂ ਤੁਸੀਂ ਚੜ੍ਹਾ ਕੇ ਦੋ ਕੀਲੀਆਂ ਬਾਬਾ ਜੀ ਦੇ ਲੈ ਕੇ ਆ ਸਕਦੇ ਹੋਗੇ। ਤਾਂ ਉਹ ਜਿਹੜੀਆਂ ਦੋ ਕੀਲੀਆਂ ਤੁਸੀਂ ਲਿਆਓਗੇ, ਉਹਨਾਂ ਨੂੰ ਖੁਰਲੀ ਦੇ ਜੀ ਤੁਸੀਂ ਸਾਈਡਾਂ ਦੇ ਉੱਤੇ, ਇੱਕ ਉੱਧਰਲੇ ਕਿਨਾਰੇ ਦੇ ਉੱਪਰ, ਇੱਕ ਉੱਧਰਲੇ ਕਿਨਾਰੇ ਉੱਪਰ ਤੁਸੀਂ ਉਹਨਾਂ ਨੂੰ ਗੱਡ ਦੇਣਾ ਜੀ। ਅਤੇ ਇਸ ਨਾਲ ਜੀ ਆਪਾਂ ਬਹੁਤ ਜ਼ਿਆਦਾ ਵਾਧਾ ਹੁੰਦਾ ਹੈਗਾ ਜਦੋਂ ਆਪਾਂ ਇਹ ਗੁਰੂ ਘਰ ਦੇ ਵਿੱਚੋਂ ਲਿਆ ਕੇ ਕੀਲੀਆਂ ਨੂੰ ਜਦੋਂ ਆਪਾਂ ਖੁਰਲੀ ਦੀ ਜੜ੍ਹ 'ਚ ਗੱਡਦੇ ਹਾਂ। ਇਹ ਜੀ ਮੇਨ ਗੁਰਦੁਆਰਾ ਆ ਗਿਆ ਜੀ ਜਿਹੜਾ ਟਾਹਲੀਆਣਾ ਸਾਹਿਬ। ਇੱਥੇ ਬਾਬਾ ਜੀ ਦੀ ਜਿਹੜੀ ਟਾਹਲੀ ਹੈਗੀ ਉਹ ਰੱਖੀ ਹੋਈ ਹੈਗੀ ਅਤੇ ਉਹਨੂੰ ਜਿਹੜੇ ਸੰਗਤਾਂ ਨੇ ਸਾਰੀਆਂ ਮੱਥਾ ਟੇਕਦੀਆਂ ਨੇ। ਇੱਥੇ ਵੀ ਬਹੁਤ ਜ਼ਿਆਦਾ ਭੀੜ ਹੁੰਦੀ ਆ ਜੀ। ਇਹ ਜਿਹੜਾ ਗੁਰੂ ਘਰ ਆ, ਇਹ ਨੀਚੇ ਡੂੰਘਾ ਡੂੰਘਾਈ ਦੇ ਵਿੱਚ ਨੀਚੇ ਬਣਿਆ ਹੋਇਆ ਹੈਗਾ ਅਤੇ ਥੋੜ੍ਹਾ ਜਿਹਾ ਨਿਮਿਆਨ ਦੇ ਵਿੱਚ ਹੈ ਇਹ ਗੁਰੂ ਘਰ ਬਣਿਆ ਹੋਇਆ ਜਿਹੜਾ। ਅਤੇ ਬਾਕੀ ਜੀ ਆਪਦੇ ਮਨ ਦੀ ਸ਼ਰਧਾ ਗੀ, ਜੇ ਆਪਾਂ ਸ਼ਰਧਾ ਨਾਲ ਜਾਵਾਂਗੇ ਤਾਂ ਪਰਮਾਤਮਾ ਹਰੇਕ ਦੀ ਜੀ ਸੁਣਦਾ ਗਾ। ਜੇ ਹੁਣ ਉਹੀ ਗੱਲ ਜੇ ਆਪਣਾ ਧਿਆਨ ਕਿਤੇ ਹੋਰ ਆ ਤਾਂ ਆਪਣਾ ਮਨ ਭਟਕਦਾ ਗਾ, ਤਾਂ ਫਿਰ ਗੁਰੂ ਵੀ ਜਾਣੀ ਜਾਣ ਨੇ ਜੀ, ਫਿਰ ਉਹ ਚੀਜ਼ ਦਾ ਜਿਹੜਾ ਆਪਾਂ ਨੂੰ ਸਹੀ ਫਲ ਆ ਜਿਹੜਾ ਉਹ ਪ੍ਰਾਪਤ ਨਹੀਂ ਹੁੰਦਾ ਹੈਗਾ। ਮਨ ਦੇ ਵਿੱਚ ਸ਼ਰਧਾ ਰੱਖ ਕੇ ਜਾਓ ਜੀ, ਤਾਂ ਪਰਮਾਤਮਾ ਜ਼ਰੂਰ ਝੋਲੀਆਂ ਭਰਦੇ ਨੇ। ਅਤੇ ਇਹ ਜੀ ਤੁਹਾਨੂੰ ਜਿਹੜੇ ਦਰਸ਼ਨ ਨੇ ਆਪਾਂ ਬਾ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ ਰਾਏਕੋਟ ਇੱਥੋਂ ਦੇ ਕਰਵਾਏ ਨੇ। ਜਿਹੜਾ ਗੁਰੂ ਘਰ ਆ ਜੀ, ਇਹ ਰਾਏਕੋਟ ਦੇ ਵਿੱਚ ਹੀ ਬਣਿਆ ਹੋਇਆ ਹੈਗਾ ਬਸ।